ਲਓ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਲਾਉਣਾ ਪੈ ਗਿਆ ਸਾਜਰੇ ਹੀ ਥਰੈਸ਼ਰ। 7:30 ਹੋਏ ਆ, ਬੱਦਲਬਾਈ ਹੋਈ ਵੀ ਬਹੁਤ। ਰਾਤ ਰਹਿ ਗਿਆ ਤਾ 1.5 ਕੁ ਕਿੱਲਾ। ਤੇ ਬੰਦਾ ਵਿਚਾਰਾ ਅੱਧ ਵਿਚਾਲੇ ਜੇ ਫਸ ਗਿਆ ਤਾਂ ਹੁਣ ਕੱਢਣੀ ਪੈ ਗਈ। ਕਿਣੀਆਂ ਮਾੜੀਆਂ ਮੋਟੀਆਂ ਆ ਗਈਆਂ, ਜੇ ਨਿਕਲ ਜਾਵੇ ਤਾਂ ਵਧੀਆ ਗੱਲ ਹੈ। ਹੁਣ ਦਿਖਾਣੇ ਇੱਧਰ ਨੂੰ। ਦੇਖ ਲੈ, ਜਦ ਕਿਹਾ ਤਾ ਵੀ ਰਾਤ ਕੱਢ ਦੋ, ਰਾਤ ਭੱਜ ਗਈ ਲੇਬਰ। ਆ ਹੁਣ ਦੇਖ ਲਾ, ਭਰੀਆਂ ਚੱਕਣੇ ਨੂੰ ਕਿਹਾ, ਹੁਣ ਵਿੱਚ ਘੁੰਮਦੇ ਆ। ਮੌਸਮ ਹੋਇਆ ਵਾ ਖਰਾਬ। ਚਾਰ ਕਿਣੀਆਂ ਨਾਲੇ ਟਰੈਕਟਰ ਰੁਕਣ ਲੱਗ ਜਾਂਦਾ ਏ। ਆਧਾ ਬੂਟਾ ਸੁੱਕੇ ਜਾਣਾ। ਭਰ ਰਿਹਾ ਮੁੰਡਾ ਨਾਲ ਦੀ ਨਾਲ ਥੈਲੇ। ਮਿੱਠੂ ਰਾਈ ਅੱਗ ਲਾਈ ਜਾਂਦੇ ਬਾਰ-ਬਾਰ ਥਰੈਸ਼ਰ 'ਚ। ਮੀਂਹ ਆ ਗਿਆ ਚੋਬਰੋ, ਮੀਂਹ। ਝਾੜ ਤਾਂ ਵਧੀਆ ਏ। ਤਰਪਾਲ ਚਾਹੀਦੀ ਤੀ, ਉੱਪਰੇ ਪਾ ਕੇ ਖੜਾ ਰੱਖਦਾ ਚ। ਪਾਣੀ ਪਾਤਾ ਤਾ? ਗਿੱਲੀ ਹੋ ਗਈ ਤਾਂ ਕਣਕ ਅੱਗ ਲੱਗਦੀ ਐ। ਆ ਚ ਦਾਤੀ ਕੱਢ ਲਾ, ਦਾਤੀ।
ਇਹਦਾ ਤਾਂ ਕੋਈ ਨਹੀਂ, ਇਹ ਤਾਂ ਨਿਕਲ ਜੂਗਾ।
ਲੱਗ ਜਾਈ ਸੀ ਯਾਰ। ਉਹ ਗਰਮ ਪੋਰਾ ਲੂਤੀ ਬਿਗਤ ਰਹੀ छै।
ए, पूरा धुआं ने उठल है यार।
ਧੂੰਆਂ ਹੀ ਧੂੰਆਂ ਹੋ ਗਿਆ, ਤਾਂ ਪਾਣੀ ਪਾਇਆ ਤਾਂ ਬੁਝਿਆ ਉਹ।
तो उसको बनवाइए ना, कैसे लग जाता है? मिस्त्री के बोलिए, लग जाता है उसमें।
ਮਿਸਤਰੀ ਨੇ ਥੋੜੀ ਠੀਕ ਕਰਨਾ, ਇਹ ਤਾਂ ਜਿਹੜਾ ਲਾਣ ਗਿੱਲਾ ਹੁੰਦਾ, ਜਦ ਲਿਪਟ ਜਾਂਦਾ ਏ ਉਹਦੇ ਪਰ, ਬੈਰਿੰਗ ਪਰ, ਉਹ ਗਰਮ ਹੋ ਜਾਂਦਾ ਏ। ਗਰਮ ਹੋਏ ਤੇ ਅੱਗ ਲੱਗਦੀ ਆ ਉਹ, ਫੇਰ ਨਹੀਂ ਲੱਗਦਾ। ਜਦ ਲਾਣ ਨਰਮ ਹੁੰਦਾ ਏ ਨਾ, ਫਿਰ ਉਹ ਗੁੱਲੀ ਡੰਡਾ ਉਹਦੇ ਵਿੱਚ ਜਾਂ ਡੱਕੇ ਲਿਪਟ ਜਾਂਦੇ ਆ, ਫਿਰ ਅੱਗ ਲੱਗਦਾ ਏ।
बैरिंग खोल देते तो चलते के ना रे।
ਹਾਂ, ਬੈਰਿੰਗ ਖੁਲਾ ਦੇ ਤੂੰ।
बोले ना, बैरिंग खुल जाए।
ਬੈਰਿੰਗ ਤਾਂ ਨਵਾਂ ਪਵਾਇਆ ਉਹਦਾ, ਉਹਦੇ ਬਿਨਾ ਕੁਛ ਵੀ ਨਹੀਂ ਹੈ। ਥੱਲੇ ਕਰ, ਥੱਲੇ ਉਹਨੂੰ ਘੁਮਾ ਹੋਰ ਮਾੜਾ ਜਿਹਾ। ਘੁਮਾ, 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 ਹੋਰ ਘੁਮਾ। ਹੁਣ ਵੱਢ, ਹੁਣ ਵੱਢ, ਬਸ, ਬਸ।
ਅੱਧੇ ਘੰਟੇ ਤੱਕ ਆ ਗਿਆ।
ਡੌਨ ਬਾਬੇ, ਲਵਾ ਮਾੜਾ ਸੈੱਟ ਕਰਕੇ ਟਰਾਲਾ।
ਟਰਾਲੀ ਖੜਾ ਲਈ ਮੈਂ ਹੁਣ, ਟਰਾਲੀ ਖੜਾ ਲਈ, ਹੁਣ ਤੇਰੇ ਵਾਲਾ ਲੈ ਕੇ ਆਊਗਾ।
ਲਵਾ ਇੱਧਰ ਸਾਈਡ ਦਬਾ ਕੇ। ਪੱਲੀ ਦੇ ਦਿਓ ਸਿੰਗਲ।
ਸਿੰਗਲ ਪੱਲੀ ਦੇ ਦਿਓ, ਪ੍ਰਦੀਪ, ਸਿੰਗਲ ਪੱਲੀ ਨਹੀਂ।
ਦੂਏ ਪਾਸੇ ਨੂੰ ਕੱਢ ਦਿਓ ਜੀ। ਬਾ ਹੋ ਜਾਣਾ। ਆਣ ਦੇ, ਆਣ ਦੇ, ਆਣ ਦੇ, ਆਣ ਦੇ। ਆਣ ਦੋ ਜੀ, ਆਣ ਦੋ। ਹੌਲੀ, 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 ਬਸ। ਡਰਾਈਵਰੀ ਤਾਂ ਥਾਬਲਾਂ ਦੀ ਕਿਆ ਕਹਿਣੀ। ਟਰਾਲੀ ਰਹਿਣ ਦੇ ਜੁੜੀ ਉਹ। ਲੈ ਕੇ ਜਾਣਾ ਈ ਟਰੈਕਟਰ। ਖੋਲ ਦੇ ਬਾਈ ਫਿਰ। ਹੈਂ? ਅੱਛਾ।
ਚੁੱਪ ਕਰ ਦੇ, ਮੈਂ ਨਹੀਂ ਬਕਵਾਸ ਕਰਨੀ।
ਨਾ ਬਾਈ, ਉਹ ਆ ਪੱਲੀ ਫੜਾ।
ਹਾਂਜੀ। ਉਹ ਤਾਂ ਗੁਰਮੁਖ ਵਾਲਾ ਟਰੈਕਟਰ ਮੰਗਾ ਲੈਣਾ ਜਾਂ ਫਿਰ ਥ੍ਰੈਸ਼ਰ ਖੋਲ ਕੇ ਕਰ ਲੂੰਗੇ ਫਿਰ, ਹੋਰ ਕੀ ਕਰਨਾ।
ਓ ਯਾਰ, ਐ ਚੱਕ ਕੇ ਨਾ ਐ ਘੁਮਾ ਦੇ ਮੜੇ ਨੂੰ ਨੇ।
ਹੈਂ?
ਐ ਨੂੰ ਨਾ ਟਰੇਲਾ ਚੱਕ ਕੇ ਐ ਘੁਮਾ ਦੀ ਤੇ ਨਿਕਲ ਜਾਣਾ।
ਨਾ ਨਾ, ਭਰਿਆ ਹੋਇਆ ਨਹੀਂ ਨਾ ਚੱਕ ਆਉਣਾ।
ਯਾਰ, ਹੁਣੇ ਪਹਿਲੇ ਹੀ ਚੱਕ ਕੇ ਸਿੱਧਾ ਕਰਾ ਲਾ।
ਲੋੜੇ ਨਹੀਂ, ਬਸ ਬਾਅਦ ਚ ਦੇਖ ਲਾਂਗੇ।
ਉਹ ਮਸ਼ੀਨ ਆਉਣੀ ਆ।
ਮਸ਼ੀਨ ਆਉਣੀ ਚੋਬਰ।
ਉਹ ਨਾਲ ਆਉਣੀ ਸਾਡੇ ਵਾਂਗੂ।
ਉਹ ਟਰੇਲਾ ਖਲਾ ਦੇ ਆ ਯਾਰ।
ਹੈਲੋ, ਪਹਿਲਾਂ ਸਾਡੀ ਕੱਢ ਹੋ ਰਹੀ ਹੈ।
ਅੱਧਾ ਟਰੇਲਾ ਆਪਣੀ ਜਗ੍ਹਾ ਭਰਿਆ ਤੇ ਨਾ ਹੀ ਭਾਈ ਫੇਰ ਟਰੈਕਟਰ ਫੇਰ ਲਈ। ਆਹ ਪੰਚ ਦਾ ਲਈਏ।
ਹਾਂ।
ਉਹ ਆ ਵੀ ਜਾਣਾ ਵੀ ਔਖੀ ਆ, ਤੂੰ ਨਹੀਂ ਸਮਝਿਆ। ਕਹਿੰਦੇ ਮੈਂ ਪਿੱਛੇ ਕੱਢਣੀ ਆ, ਔਖੀ ਹੋ ਜਾਣੀ ਆ।
ਤੇਰੇ ਲਈ ਨਿਕਲ ਗਏ।
ਟਰਾਲੀ ਤਾਂ ਨਿਕਲ ਜੂ। ਐਂ ਕਰ, ਉਧਰ ਵਾਲੀਆਂ ਭਰੀਆਂ ਚੱਕ ਲਓ, ਆ ਤਾਂ ਇੱਧਰ ਤਾਂ ਜਮਾ ਹੀ ਨੇੜੇ ਆ, ਇੱਧਰ ਵਾਲੀਆਂ ਚੱਕ ਲਓ।
ਓਕਰਾ ਵਰਦਾ ਓਕਰਾ ਓਕਰਾ। ਹਾਂਜੀ ਬਾਬਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਡੌਨ ਬਾਬੇ, ਰਾਤ ਨੂੰ ਤਾਂ ਡਿਊਟੀ ਲਾ ਲਈ ਅੱਜ।
ਉਹ ਯਾਰ, ਮੈਂ ਬਹੁਤ 6-7 ਦਿਨ ਹੋ ਗਏ ਮੈਨੂੰ ਕੀਲਿਆਂ ਲਜਾ ਕੇ ਰੱਖਿਆ।
ਕਿਹਨੇ ਉਲਝਾ ਲਿਆ ਤੈਨੂੰ?
ਕੀਲੇ ਨੇ ਉਹ ਕਣਕ ਦਾ ਮੀਂਹ ਬਹੁਤ ਪਿਆ ਭਰਾ, ਹੁਣ ਆਪੇ ਵੱਢੀ
ਇਹਨੇ ਆਪੇ ਵੱਢੀ? ਵਾਹ ਜੀ ਵਾਹ।
ਤਾਂ ਚੱਕਰ ਪੈ ਗਿਆ, ਹੋਰ ਕੋਈ ਗੱਲ ਨਹੀਂ।
ਠੀਕ ਹੈ, ਚੱਲ।
ਕੀਲਾ ਤਾਂ ਹੈਗਾ ਤਾਂ ਹਾਂ, ਬਾਕੀ ਆ ਬਾਬੇ ਨਾਨਕ ਦੀ ਕਿਰਪਾ ਨਾਲ ਨਿਕਲ ਜਵੇ।
ਅੱਜ ਮੌਸਮ ਵੀ ਖਰਾਬ ਹੈ। ਉਹ ਤਾਰੇ ਤਾਂ ਨਿਕਲੇ ਆਏ ਵੈਸੇ।
ਹਾਂ, ਜਾਂਟੀ ਦੀ ਕੱਢ ਦੋ ਯਾਰ।
ਜਾਂਟੀ ਦੀ ਕਦ ਕੱਢਦੀ? ਜਾਂਟੀ ਦੀ ਕਿੰਨੀ ਕੁ ਹੈ?
ਜਾਂਟੀ ਕਿੰਨੀ ਬਾਈ? ਕਿੱਲਾ। ਇਹਦੇ ਵਿਚਾਰੇ ਨੇ ਟਰਾਲੀ ਖੜਾਈ ਵੀ ਆ ਲਿਆ ਕੇ।
ਕਿੱਲਾ ਫਿਰ ਤਾਂ ਕੱਲ ਨੂੰ ਲੱਗੂ ਅੱਬੇ ਨੰਬਰ।
ਹਾਂ, ਸਾਜਰੇ।
ਦੁਪਹਿਰ ਤੇ ਬਾਅਦ, ਦੁਪਹਿਰ ਤੇ ਬਾਅਦ। ਕੱਲ ਨੂੰ ਬਿੰਦਰ ਦੀ ਕੱਢਣੀ ਸਵੇਰੇ।
ਕਿੰਨੇ ਵਜੇ?
ਫਿਰ
ਕਿੰਨਾ ਟਾਈਮ ਲਾਉਂਦਾ ਤੂੰ? ਮਤਲਬ ਕਿੰਨੇ ਇੱਕ ਇੱਕ ਕਿੱਲੇ ਲਾਣ ਸੁੱਕਾ ਬਾਬੇ, ਕੜਾਕੇ ਬੋਲਦੇ ਆ।
ਯਾਰ ਇਹ ਤਾਂ ਲਾਣ ਪਰ ਹੈ। ਹੁਣ ਆਏ ਤਾਂ ਅਸੀਂ ਐ, ਪਤਾ ਕਿਆ ਗੱਲ ਹੈ, ਹੁਣ ਹਰੇਕ ਦਾ ਲਾਣ ਇੱਕ ਜਾਨੀ ਨਾ ਹੁੰਦਾ ਹੈ। ਸਰਨੀ ਬਾਬੇ ਦੇ ਸਾਰੇ 2.5 ਘੰਟੇ ਲੱਗੇ, ਠੀਕ ਹੈ।
ਹਾਂ, ਸਰਨੇ ਬਾਈ ਦੇ।
ਹਾਂ, ਤੇ ਉਹ ਤੋਂ ਬਾਅਦ ਜਿਹੜਾ ਅਸੀਂ ਬੋਲੇ ਦੇ ਉਧਰ ਕੱਢੀ ਆਪਣੇ ਪਿੰਡ, 7:30 ਵਜੇ ਦੇ ਲੱਗੇ ਵੇ, 11:30 ਵੱਜ ਗਏ।
ਹਾਂ, ਚਲੋ ਬਾਈ, ਇੱਕ ਬੱਲੀ ਥੱਲੇ ਵੀ ਜਾਣੀ
ਹਾਂ ਹਾਂ, ਥੱਲੇ ਵਿਛਾਉਣੀ ਆ।
ਬੱਲੀ ਜਾ ਕੇ ਥੱਲੇ ਵਿਛਾਉਣੀ ਬੱਲੀ ਦੇ ਇੱਕ ਥੱਲੇ ਵਿਛਾਉਣ ਛੇਤੀ ਤੇ।
ਨਾ ਹੁਣ ਪੱਲੀ ਲਿਆ ਬਾਈ।
ਦੇਤੀ ਮਿੱਠੂ ਨੂੰ ਦੇਤੀ।
ਹੈਗੀ ਆ, ਹੈਗੀ ਆ, ਹੈਗੀ ਆ।
ਇੱਕ ਹੋਰ ਚਾਹੀਏ, ਇੱਕ ਨੀਚੇ ਬੱਲੀ ਹੋਰ ਦੇ।
ਇੱਕ ਹੋਰ ਪੱਲੀ ਦੇ ਦੇ ਬਾਈ।
ਫਿਰ ਤਾਂ ਫੋਨ ਹੀ ਬੰਦ ਹੋ ਗਿਆ ਯਾਰ, ਕਿਆ ਕਰਾਂ।
ਓਹੋ, ਮੇਤੇ ਲੈ ਲਈ।
ਚੱਲ ਕੋਈ ਗੱਲ, ਤੇਤੇ ਲੈ ਲੂੰਗਾ।
ਆ ਮੇਰੀ ਇੰਟਰਨੈਟ ਬੇਇੱਜ਼ਤੀ ਜੇ ਜਦੋਂ ਮੈਂ ਬੋਲ ਪਿਆ ਉਦੋਂ ਸਾਰੇ ਬਲੌਗਰਾਂ ਦੀ ਬੇਇੱਜ਼ਤੀ ਹੋਣੀ ਆ, ਦੇਖ ਲਈ।
ਹੈਲੋ, ਚੱਲ।
ਲਾਈਟ ਬਾਲਦੀ ਏ।
ਬਲਦੀ ਤਾਂ ਹੈਗੀ ਲਾਈਟ, ਚੱਲ। ਹੁਣ ਪਿੱਛੇ ਨੂੰ ਝੂਟਾ ਮਾਰ ਕੇ ਥ੍ਰੈਸ਼ਰ ਨਾ ਗੇਰਦੀ। ਇਹਦੇ ਪਿੱਛੇ ਕੁਛ ਲਾ ਦੇਣਾ ਦਾ ਪ੍ਰੀਤ।
ਡਰਾਈਵਰ ਤਾਂ ਵਧੀਆ ਹੈ। ਬੱਸ ਕਰ ਹੁਣ, ਕਿਤੇ ਛੱਤ ਨੂੰ ਲਾਉਣਾ ਟਰਾਲਾ। ਚੱਲ ਚੱਲ ਪੂਰਾ।
ਓਏ ਥਰੈਸ਼ਰ ਨੂੰ ਵੱਜਦਾ ਝੂਟਾ, ਰਹਿਣ ਦੇ ਉਰੀ। ਦੂਰ ਹੈ।
ਹਾਂ।
ਦੂਰ ਹੈ। ਫੜਦਾ ਮੈਂ ਉਧਰ ਤੇ ਫੜਦਾ।
ਟਰਾਲੀ ਖਿੱਚ ਕੇ ਰੱਖ।
ਕੋਈ ਖਿੱਚਣ ਲੱਗਿਆ।
ਇੱਥੇ ਘਰੋਂ ਨਹੀਂ ਦੇਖਣੀ, ਚੱਲ ਅੱਗੇ ਕਰ ਮੜਾ ਬਾਹਰ।
ਥੋੜੀ ਚੱਕ, ਆਏਂ ਦਾ ਪਿੱਛੇ ਲੱਗੂਗਾ ਵੀ ਉੱਪਰ ਚੱਕ। ਥੋੜੀ ਚੱਕੀ। ਇੰਨਾ ਕੇ ਵੀ ਇੱਥੇ ਪਿੱਛੇ।
ਆ ਲੱਗਿਆ ਇਹਨੂੰ ਤੇ ਕਰ ਇਹਨੂੰ।
ਰਹਿਣ ਦੇ, ਇਹਨੂੰ ਨਹੀਂ ਪੈਣੀ ਹੈਗੀ ਇਹ।
ਹੈਂ?
ਪੂਰੇ ਉਹ ਲੱਗ ਗਿਆ ਇਹਦੇ ਆ, ਗਰਾਰੀ ਜੀ ਲੱਗ ਗਈ ਆ ਨਹੀਂ ਥੱਲੇ।
ਗਰਾਰੀ ਲੱਗ ਗਈ।
ਸਾਡਾ ਸਟੈਂਡ ਖੋਲ ਲੈ ਇਹਦਾ, ਹੋਰ ਸਟੈਂਡ ਤੋਂ ਸਟੈਂਡ ਦਾ ਸਾਲਾ
ਕਰਦਾ।
ਆ ਖੋਲਣਾ ਕਿਵੇਂ ਆ? ਆ ਪੈਟਰਨ ਭਰੀ ਮਾੜਾ ਆ।
ਉਹ ਦੱਬ ਦੇ ਇਹਨੂੰ, ਆ ਦੱਬੀ ਥੱਲੇ ਦੱਬੀ।
ਲਾਈਫ ਬਚਾ ਦਾ।
ਬਸ ਚੱਲ ਚੱਲ।
ਇਹ ਵਧਾਈਆਂ ਜੀ ਵਧਾਈਆਂ।
ਵਾਹ ਜੀ ਵਾਹ, ਵਾਹ ਜੀ ਵਾਹ।
ਦੇਖੀ ਪਿੱਛੇ ਲੱਗ ਗਈ ਨਾ।
ਨਹੀਂ,
ਉਹ ਕੋਲ ਫਿਰਦਾ
ਇਹ ਹੈ ਮਹਿੰਦਰਾ ਦੇ ਡਰਾਈਵਰ।
ਉਹ ਨਾ ਉਹਨੇ ਕੜਾ ਜਿਹਾ ਲਵਾਇਆ ਤਾ, ਗਰਾਰੀ ਲੱਗੀ ਵੀ ਆ ਉਹਦੇ।
ਆ ਉੱਥੇ ਜਾ ਲਿਫਟ ਦੁਆਰੇ ਚੱਕੀ ਨਾ।
ਉਹਨੇ ਫਸ ਗਈ ਉਹ
ਹਾਂ, ਆ ਲੱਗਿਆ ਵਾ।
ਤੈਨੂੰ ਡਰ ਪਾਤਾ ਤਾ ਵੀ ਥ੍ਰੈਸ਼ਰ ਦੇ ਨਾਲ ਲਾਊਗਾ।
ਇਹ ਥ੍ਰੈਸ਼ਰ ਉਧਰ ਨੂੰ ਮੈਂ ਪੁੱਠਾ ਕਰ ਦਿੰਦਾ।
ਰੁਕਦਾ ਵੀ ਨਹੀਂ ਇਹ।
ਉਹਨੇ ਚੱਲਦੇ ਚੱਲਦੇ ਨਹੀਂ ਮੂੰਹ ਤੇ ਚੱਲੀ ਜਾਣਾ ਤਾਂ ਪਏ ਨਹੀਂ। ਹਾਂ, ਡੰਡਾ ਪਾਉਣ ਲੱਗਿਆ ਟਰਾਲੇ ਨੂੰ। ਉਹ ਬਾਈ ਜੈਕ ਨਹੀਂ ਚੱਕਣਾ ਹੈਗਾ। ਹੈਲੋ,
ਡਿਸਟ੍ਰੀਬਿਊਟਰ ਕਸਣ ਲੱਗਿਆ, ਟੇਢਾ ਹੋ ਜਾਂਦਾ ਇਹ ਟਰਾਲਾ।
ਤੇਲ ਵਾਲਾ ਜੈਕ ਨਾ ਲਾ ਦੀ। ਲੈ ਵੀ ਮੁੰਡਿਆਂ ਨੇ ਨਾਲ ਦੀ ਨਾਲੇ ਥੱਲੇ ਭਰਤੇ।